ਆ ਵੜ ਪਾ।
ਛੇਤੀ ਕਰ ਲੋ।
ਉਹ ਲਾਉਣਾ ਇਹਨੂੰ ਤੇ ਫੜੇਗਾ।
ਲੋ ਮਾਰਤਾ।
ਉਹ ਲਾਈ ਆ ਹੁਣ।
ਇੱਕ ਮਿੰਟ, ਚੱਲ।
ਕਿੱਥੇ ਚੱਲ ਲਾਗਾ ਮਰ ਗਾ।
ਇਹਨੂੰ ਲਵਾ ਦੇ।
ਓਏ ਉਹ ਕਹਿੰਦਾ ਮੈਂ ਨਹੀਂ, ਮੈਂ ਟੀਕੇ ਵਾਲਾ ਵਾ, ਇਹ ਦੂਜਾ ਮਾਲ ਲਾਉਂਦਾ ਵਾ।
ਇਹ 'ਚ ਪਾ ਦੇ, ਪਾ ਦੇ ਇਹ 'ਚ ਮਾਸਾ, ਇਹ 'ਚ ਪਾ ਦੇ, ਓਏ ਇਹ 'ਚ ਪਾ ਦੇ,
ਉਹ ਠਹਿਰ ਜਾ, ਠਹਿਰ ਕੇ।
ਇਹ ਚ ਪਾ ਦੇ, ਇਹ ਪਾਣੀ ਆ।
ਚੱਲ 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 ਚੱਲ, ਚੱਲ ਛੇਤੀ ਕਰ।
ਉਹ ਪਾ ਦੇ। ਬਣਿਆ ਹੀ ਕੁਝ ਨਹੀਂ ਯਾਰ, ਕਿੱਥੋਂ ਲਿਆਂਦਾ ਇਹ? ਨਕਲੀ ਲਿਆਂਦਾ ਇਹ, ਕੁਝ ਨਹੀਂ ਬਣਿਆ ਇਹ। ਇਸ ਵਾਰ ਉਹ ਪਾ ਦੇ ਯਾਰ ਥੋੜਾ ਜਿਹਾ, ਮੇਰਾ ਸਰੀਰ ਟੁੱਟਣ ਦਿਆ।
ਉਹ ਰੋਟੀ ਆ ਬਈ, ਉਹ ਅੱਜ ਦਾ ਜੁਗਾੜ ਤੇ ਹੋ ਗਿਆ, ਹੁਣ ਕੱਲ ਦਾ ਕੀ ਬਣੂਗਾ?
ਉਹ ਕੋਈ ਨਹੀਂ, ਕੱਲ ਦੀ ਕੱਲ ਨੂੰ ਦੇਖੀ ਜਾਊਗੀ।
ਮੈਨੂੰ ਪਤਾ ਦੁੱਕੀ ਤੇਰੀ ਜੇਲ੍ਹ ਚ ਨਹੀਂ ਹੁੰਦੀ ਤੇ ਗੱਲਾਂ ਤੂੰ ਵੱਡੀਆਂ ਵੱਡੀਆਂ ਕਰਦਾ, ਕੱਲ ਤੇਰੀ ਜ਼ਿੰਮੇਵਾਰੀ ਹੂੰ।
ਆਹ ਦੇਖ,
ਇਹ ਕਿੱਦਾਂ?
ਜਦੋਂ ਰੱਖਿਆ ਨਾ ਕਿਸੇ ਦੀ ਕੰਢੀ ਤੇ, ਇਹ ਕੱਲ ਦਾ ਛੱਡ ਹਫਤੇ ਦਾ ਕਰੂਗਾ।
ਹਾਂ, ਅੱਛਾ ਇਹ ਕਰੂਗਾ।
ਹਾਂ
ਉਹ ਚੱਲ ਫਿਰ ਮਾਰਨ ਜੋਗੇ ਤੇ ਹੋਈਏ।
ਚੱਲ ਚੱਲ, ਮਿੰਟ ਮਾਰ।
ਆ ਵੜ ਲਾ। ਹੂੰ
ਉਹ ਇਹਨੂੰ ਵੀ ਲਵਾ ਦੇ ਇੱਕ ਅੱਧੀ ਲੈਣ,
ਉਹ
ਲਵਾ ਦੇ ਇਹਨੂੰ ਵੀ।
ਮੈਂ ਨੀ, ਉਹ ਮੈਂ ਨੀ ਭਰਾ ਤੁਹਾਡੇ ਤੋਂ ਲਾਉਂਦਾ ਤੇ ਨਾ ਹੀ ਮੈਨੂੰ ਕੋਈ ਗਲਤ ਕੰਮ ਕਰਨ ਲਈ ਕਿਹਾ, ਠੀਕ ਆ? ਆਹ ਬੰਦੇ ਬੁੰਦੇ ਮਾਰਨ ਵਾਲੇ ਮੇਰੇ ਤੋਂ ਨੀ ਕੋਈ ਕੰਮ ਹੋਣਾ, ਮੈਂ ਤੁਹਾਡੇ ਤੋਂ ਹਿੱਸਾ ਬਰਾਬਰ ਦਾ ਜ਼ਰੂਰ ਲਊਂਗਾ।
ਓਏ ਅਸੀਂ ਕਿਹੜਾ ਬੰਦੇ ਮਾਰਦੇ ਆਂ, ਅਸੀਂ ਤਾਂ ਡਰਾਵਾ ਦੇਣਾ।
ਆਪਣੇ ਤੋਂ ਨੀ ਭਾਜੀ ਕੋਈ ਆਉਣਾ। ਹਾਂ, ਤੁਹਾਡੇ ਨਾਲ ਜਦੋਂ ਤੁਸੀਂ ਲਿਆਓਗੇ ਆਪਾਂ ਲਾਵਾਂਗੇ ਜ਼ਰੂਰ, ਪਰ ਆਪਣੇ ਤੋਂ ਨੀ ਆਹ ਕੰਮ ਹੋਣਾ। ਹਾਂ, ਆਪਣੇ ਨਾਲ ਤੁਹਾਡੇ ਨਾਲ ਲਾਇਆ ਜ਼ਰੂਰ ਕਰਾਂਗੇ, ਮੈਨੂੰ ਵਿੱਚੋਂ ਇੱਕ ਦੋ ਲੇਖ ਲਵਾ ਦਿਓ, ਠੀਕ ਆ? ਲੈ।
ਉਹ ਪਹਿਲਾਂ ਹੀ ਪਤਾ ਸਾਨੂੰ, ਤੂੰ ਲਹਿਰ ਹੀ ਕੱਢਣ ਆਉਂਦਾ ਸਾਡੇ ਕੋਲ, ਠੀਕ ਆ? ਆਹੋ, ਕੋਈ ਗੱਲ ਨੀ।
ਕਰਨ ਕਰਨ ਕੁਰਨ ਵਾਲਾ ਤੂੰ ਕੁਛ ਵੀ ਨਹੀਂ ਹੈਗਾ।
ਓਏ ਆਪਾਂ ਨੂੰ ਹੀ ਕਰਨਾ ਪੈਣਾ ਬੱਬਾ ਹੱਲ।
ਸ਼ਾਬਾਸ਼ ਏ ਮੁੰਡਿਓ, ਸ਼ਾਬਾਸ਼ ਏ। ਬਸ ਇਹੀ ਕੁਝ ਰਹਿ ਗਿਆ ਸੀ ਦੇਖਣ ਨੂੰ। ਮੈਂ ਉੱਥੋਂ ਰੋਜ਼ ਤੁਹਾਨੂੰ ਦੇਖਦਾ, ਉਹ ਕਿਹੜੇ ਕੰਮਾਂ 'ਚ ਤੁਸੀਂ ਪਏ ਹੋਏ ਹੋ
ਕਿੱਥੋਂ ਦੇਖਦਾ?
ਉੱਥੋਂ?
ਓਏ ਅਸੀਂ ਤੇ ਇੱਥੇ ਰੋਜ਼ ਹੀ ਸਮਾਨ ਲੱਗਦਾ ਬਜ਼ੁਰਗਾ, ਤੈਨੂੰ ਤਾਂ ਅਸੀਂ ਕਦੇ ਦੇਖਿਆ ਨਹੀਂ।
ਹੋਏ ਸਾਡਾ ਪੰਜਾਬ ਕਿੱਧਰ ਨੂੰ ਜਾ ਰਿਹਾ? ਹਰਿਆ ਭਰਿਆ ਪੰਜਾਬ ਹੁੰਦਾ ਸੀ ਤੇ ਤੁਸੀਂ ਤੁਸੀਂ ਕਿਹੜੇ ਕੰਮਾਂ 'ਚ ਪੈ ਗਏ? ਉਹ ਤੁਹਾਡੇ ਉੱਤੇ ਮਾਂ ਪਿਓ ਨੇ ਪਤਾ ਨਹੀਂ ਕਿੰਨੀਆਂ ਕੁ ਰੀਝਾਂ ਰੱਖੀਆਂ ਹੁੰਦੀਆਂ ਤੇ ਤੁਸੀਂ ਤੁਸੀਂ ਆਹ ਕੰਮ 'ਚ ਪੈ ਗਏ।